ਪਹਿਲਾਂ ਤਾਂ ਸਾਰੇ ਸਟੂਡੈਂਟਸ the thank you ਆ ਤੁਹਾਡਾ, ਧੰਨਵਾਦ। ਤੇ ਕਿੱਥੋਂ ਆਏ ਤੁਸੀਂ ਭੈਣ ਜੀ?
ਸਰ, ਅਸੀਂ ਖਾਲਸਾ ਕਾਲਜ।
ਖਾਲਸਾ ਕਾਲਜ ਸਿੱਧਵਾਂ ਖੁਰਦ ਤੋਂ, ਵੈਰੀ ਗੁੱਡ।
ਸਿੱਧਵਾਂ ਖੁਰਦ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ। ਕਿਹੜੀ ਕਲਾਸ ਦੇ ਬੱਚੇ ਨੇ ਸਾਰੇ ਜੀ?
ਸਰ, ਇਹ ਸਾਰੇ BSc, BSc BEd।
Mix ਬੱਚੇ ਨੇ ਸਾਰੇ, ਠੀਕ ਹੈ, ਠੀਕ ਹੈ। ਚਲੋ, thank you ਮੇਰੀਆਂ ਧੀਆਂ ਵਾਂ ਸਾਰੀਆਂ ਤੁਸੀਂ। ਪੁੱਤ, ਤੁਸੀਂ ਹੁਣ ਪੜ੍ਹ ਲਿਖ ਕੇ ਅੱਗੇ ਆਪਣੀ ਲਾਈਫ ਦੇ ਵਿੱਚ ਕਿਸੇ ਨੇ ਜੌਬ ਕਰਨੀ ਹੈ, ਕਿਸੇ ਨੇ ਬਿਜ਼ਨਸ, ਹਰ ਇੱਕ ਬੱਚਾ ਆਪਣੀ ਆਪਣੀ ਲਾਈਫ 'ਚ ਅੱਗੇ ਵੱਧਦਾ। ਬਸ ਇੱਕ ਚੀਜ਼ ਦਾ ਖਿਆਲ ਰੱਖਿਓ, ਅੱਜ ਤੁਸੀਂ ਇੱਥੇ ਜਾ ਕੇ ਆਏ ਹੋ ਅੰਦਰ, ਬਸ ਜਿਹੜਾ ਇਹ ਮਹਿਸੂਸ ਕੀਤਾ ਇਹਨੂੰ ਜ਼ਰੂਰ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰਿਓ। ਦੇਖੋ, ਅੱਜ ਦਾ ਸੁਸਾਇਟੀ ਦੇ ਵਿੱਚ ਇਸ ਤਰ੍ਹਾਂ ਦੇ ਘਰ ਬਣ ਰਹੇ ਆ, ਇਸ ਤਰ੍ਹਾਂ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਜਿਹੜੀਆਂ ਤੁਸੀਂ ਵੀਡੀਓ ਰਾਹੀਂ ਦੇਖਦੇ ਹੋ ਵੀ ਕੋਈ ਕੀੜੇ ਪਏ ਆ, ਕੋਈ ਲਵਾਰਸ ਆ, ਕੋਈ ਅੱਖਾਂ ਤੋਂ ਅੰਨ੍ਹਾ ਬੰਦਾ ਸੜਕਾਂ 'ਤੇ ਰੁਲ ਰਿਹਾ। ਚੰਗੇ ਵਧੀਆ ਘਰਾਂ ਦੇ ਬਜ਼ੁਰਗ, ਚੰਗੀਆਂ ਬਜ਼ੁਰਗ ਮਾਵਾਂ ਸਾਡੀਆਂ, ਵਧੀਆ ਵਧੀਆ ਬੱਚਿਆਂ ਦੀਆਂ ਮਾਵਾਂ, ਮਾਂ ਪਿਓ ਦੀਆਂ ਮਤਲਬ ਐਸੀਆਂ ਹਾਲਤਾਂ ਬਣੀਆਂ ਹੋਈਆਂ, ਬੱਚੇ ਉਹਨਾਂ ਦੀ ਕੇਅਰ ਨਹੀਂ ਕਰ ਰਹੇ। ਬਹੁਤ ਸਾਰੇ ਬੱਚੇ ਮੰਦਬੁੱਧੀ ਜਿਨ੍ਹਾਂ ਨੂੰ ਮਾਂ-ਬਾਪ ਛੱਡ ਦਿੰਦੇ ਨੇ, ਜਿਹੜੇ ਔਟਿਜ਼ਮ ਵਾਲੇ ਬੱਚੇ ਨੇ, ਡਿਸੇਬਲ ਬੱਚੇ ਪੈਦਾ ਹੁੰਦੇ ਨੇ, ਹੈ ਨਾ। ਮਤਲਬ ਇਸ ਤਰ੍ਹਾਂ ਦੀ ਹਾਲਤ ਕਿਉਂ ਬਣੀ ਆ? ਕਿਤੇ ਨਾ ਕਿਤੇ ਅਸੀਂ ਸਾਰੇ ਹੀ ਇਹਦੇ ਜ਼ਿੰਮੇਵਾਰ ਆ। ਅੱਜ ਤੋਂ 20 ਸਾਲ, 15 ਸਾਲ ਪਿੱਛੇ ਚਲੇ ਜਾਈਏ ਤਾਂ ਉਸ ਟਾਈਮ ਜਿਹੜੇ ਤੁਹਾਡੇ ਦਾਦੇ ਪੜਦਾਦੇ ਸੀ, ਸਾਡੇ ਵੀ, ਉਹ ਹਰ ਇੱਕ ਬੰਦੇ ਦੀ ਕੇਅਰ ਕਰਦੇ ਸੀ। ਕੋਈ ਬੰਦਾ ਲਵਾਰਸ ਨਹੀਂ ਸੀ ਹੁੰਦਾ, ਹਰ ਇੱਕ ਬੰਦਾ ਇੱਕ ਦੂਸਰੇ ਦੀ ਬਾਂਹ ਫੜਦਾ ਸੀ। ਪਰ ਹੁਣ ਪਿਛਲੇ 20-25 ਸਾਲਾਂ ਤੋਂ, ਜਦੋਂ ਤੋਂ ਆਹ ਨਵੀਂ ਸੈਂਚੁਰੀ ਆਈ ਆ, ਟੈਕਨੋਲੋਜੀ ਦਾ ਯੁੱਗ ਆਇਆ, ਅਸੀਂ ਚੰਦ 'ਤੇ ਘਰ ਪਾਉਣ ਦੀ ਗੱਲ ਕਰ ਰਹੇ ਹਾਂ, ਮੰਗਲ ਗ੍ਰਹਿ 'ਤੇ ਬਸਤੀਆਂ ਵਸਾਉਣ ਦੀ ਗੱਲ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਅਸੀਂ ਆਪਣੀ ਜ਼ਮੀਨ ਤੋਂ ਟੁੱਟ ਗਏ ਹਾਂ, ਸੈਲਫਿਸ਼ ਹੋ ਗਏ ਹਾਂ ਅਸੀਂ। ਤੇ ਯਾਨੀ ਕਿ ਉਹ ਵੀਰ ਮੈਨੂੰ ਫੜਾ ਕੇ ਗਿਆ, ਮੈਂ ਤੁਹਾਨੂੰ ਉਹ ਤਸਵੀਰਾਂ ਦਿਖਾਉਣੀਆਂ ਨਹੀਂ ਚਾਹੁੰਦਾ ਕਿਉਂਕਿ ਇਹਦੇ ਨਾਲ ਵੀ ਡੂੰਘੇ ਪ੍ਰਭਾਵ ਪੈਂਦੇ ਬੱਚਿਆਂ ਦੇ ਦਿਮਾਗ 'ਤੇ। ਪਰ ਆਹ ਮਾਤਾ ਦੀ ਅੱਖ ਹੈ ਇੱਕ ਦੀ, ਮਤਲਬ ਐਸੀਆਂ ਤਸਵੀਰਾਂ, ਕਿਸੇ ਦੇ ਮੂੰਹ ਦੇ ਵਿੱਚ ਕੀੜੇ ਪਏ ਹੋਏ ਆ, ਕਿਸੇ ਦੇ ਅੱਖ 'ਚ, ਮਤਲਬ ਐਸੀ ਕੰਡੀਸ਼ਨ, ਮਾਤਾਵਾਂ ਦੇ ਬ੍ਰੈਸਟ 'ਚ ਕੀੜੇ ਪਏ ਹੋਏ ਆ, ਬਜ਼ੁਰਗ ਬਾਪੂਆਂ ਦੇ, ਹੈ ਨਾ, ਬੱਚਿਆਂ ਦੇ ਹਾਲਾਤ ਇੱਦਾਂ ਦੇ ਕਿਉਂ ਬਣ ਰਹੇ ਆ? ਇਸ ਕਰਕੇ ਬਣ ਰਹੇ ਆ ਵੀ ਅੱਜ ਦਾ ਮਨੁੱਖ ਦੂਸਰੇ ਮਨੁੱਖ ਦੀ ਪੀੜਾ ਨਹੀਂ ਸਮਝ ਰਿਹਾ। ਉਹ ਸਿਰਫ ਆਪਣੇ ਬਾਰੇ ਸੋਚ ਰਿਹਾ ਵੀ ਮੇਰੇ ਕੋਲੇ ਕੀ ਹੈ, ਮੇਰੇ ਕੋਲ ਕਾਰ ਕਿਹੜੀ ਹੈ, ਮੇਰੇ ਕੋਲੇ ਕੋਠੀ ਘਰ ਕਿੱਦਾਂ ਦਾ, ਮੇਰੇ ਕੋਲੇ ਕੰਮਕਾਰ, ਮੇਰੀਆਂ ਫੈਕਟਰੀਆਂ ਹੈਗੀਆਂ ਕਿ ਨਹੀਂ ਹੈਗੀਆਂ। ਮਤਲਬ ਆਪਾਂ ਸੈਲਫਿਸ਼ ਨਹੀਂ ਬਣਨਾ। ਦੁਨੀਆ ਤੇ ਸਾਰੇ ਹੀ ਆਏ ਨੇ, ਜ਼ਿੰਦਗੀ ਸਾਰਿਆਂ ਨੇ ਪੂਰੀ ਕਰਕੇ ਜਾਣਾ, ਪਰ ਅਸਲ ਜ਼ਿੰਦਗੀ ਉਹ ਹੈ ਜਿਹੜੀ ਕਿਸੇ ਹੋਰ ਦੇ ਲੇਖੇ ਲੱਗ ਜਾਵੇ, ਹੈ ਨਾ, ਕਿਸੇ ਹੋਰ ਦੇ ਲਈ ਆਪਾਂ ਕੁਛ ਕਰ ਦਈਏ। ਹੁਣ ਅਸੀਂ, ਪਰਮਾਤਮਾ ਦੀ ਬੜੀ ਕਿਰਪਾ, 10 ਸਾਲ ਹੋ ਗਿਆ ਸਾਨੂੰ ਇਸ ਪਾਸੇ ਲੱਗਿਆਂ ਨੂੰ। ਹੁਣ 10 ਸਾਲਾਂ 'ਚ ਜੇ ਮੈਂ ਬਿਜ਼ਨਸ ਵੀ ਕਰਦਾ ਹੁੰਦਾ, ਕਿੰਨਾ ਕੁ ਪੈਸਾ ਕਮਾ ਕੇ ਮੈਂ ਆਪਣੇ ਬੱਚਿਆਂ ਨੂੰ ਦੇ ਦਿੰਦਾ, ਤੇ ਦੇ ਵੀ ਦਿੰਦਾ, ਹੋ ਸਕਦਾ ਬੱਚੇ ਸਾਰੇ ਹੀ ਉਜਾੜ ਦਿੰਦੇ।
ਤੇ ਇਸ ਕਰਕੇ ਮੇਰੇ ਬੱਚੇ, ਮੈਂ ਉਹਨਾਂ ਨੂੰ ਪੜ੍ਹਾ ਸਕਦਾ ਜਿਵੇਂ ਤੁਹਾਨੂੰ ਤੁਹਾਡੇ ਮੰਮੀ ਪਾਪੇ ਪੜ੍ਹਾ ਰਹੇ ਨੇ। ਹੁਣ ਪੜ੍ਹ ਕੇ ਤੁਸੀਂ ਆਪਣੀ ਲਾਈਫ ਨੂੰ ਜ਼ੀਰੋ ਸਟਾਰਟ ਕਰੋਗੇ ਤਾਂ ਉਹਦਾ ਮਜ਼ਾ ਅਲੱਗ ਆ। ਜੇ ਤੁਹਾਨੂੰ ਤੁਹਾਡੇ ਮੰਮੀ ਪਾਪਾ ਨੇ ਪਹਿਲਾਂ ਹੀ ਕਰੋੜਾਂ ਰੁਪਏ ਤੁਹਾਡੇ ਖਾਤਿਆਂ 'ਚ ਪਾਇਆ ਹੋਇਆ, ਤਾਂ ਤੁਹਾਡੀ ਉਹ ਲਾਈਫ ਦਾ ਤਾਂ ਕੋਈ ਫਾਇਦਾ ਹੀ ਨਹੀਂ ਕੋਈ, ਤੁਸੀਂ ਕਾਹਦੇ ਲਈ ਜੰਮੇ ਹੋ ਫਿਰ? ਇਸ ਕਰਕੇ ਆਪਣੇ ਲਈ ਵੀ ਅੱਗੇ ਇਸੇ ਤਰ੍ਹਾਂ ਦੇ ਸਿਸਟਮ ਬਣਾਇਓ ਵੀ ਆਪਣੀ ਫੈਮਲੀਆਂ ਨੂੰ ਆਪਾਂ ਸਪੋਰਟ ਇਸ ਤਰ੍ਹਾਂ ਕਰੀਏ, ਉਹਨਾਂ ਨੂੰ ਸੋਨੇ ਦੇ ਚਮਚੇ ਨਾ ਦਈਏ, ਤਾਂ ਜੋ ਉਹ ਇੱਕ ਇਸ ਦੁਨੀਆ ਨੂੰ ਦੇਖ ਹੀ ਨਾ ਸਕਣ ਜਿਹੜੀ ਦੁਨੀਆ ਅਸਲ 'ਚ ਹੈ। ਤੇ ਅੱਜ ਤੁਸੀਂ ਜੋ ਅਸਲੀਅਤ ਇੱਥੇ ਦੇਖੀ ਹੈ, ਇਹਨੂੰ ਮਹਿਸੂਸ ਕਰਿਓ, ਆਪਣੀ ਲਾਈਫ 'ਚ ਕਦੇ ਨਾ ਕਿਤੇ ਜ਼ਰੂਰ ਇੰਪਲੀਮੈਂਟ ਕਰਿਓ ਬੱਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।